ਅੱਜ ਮੁਕੇਰੀਆਂ ਵਿਖੇ ਕਾਂਗਰਸੀ ਆਗੂ ਸਰਬਜੋਤ ਸਿੰਘ ਸਾਬੀ ਦੀ ਅਗਵਾਈ ਵਿੱਚ ਕਾਂਗਰਸੀ ਆਗੂਆਂ ਅਤੇ ਪਾਰਟੀ ਵਰਕਰਾਂ ਦਾ ਜਨਤਕ ਇਕੱਠ ਹੋਇਆ ਜਿਸ ਵਿੱਚ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਪਾ ਪੰਜਾਬ ਪ੍ਰਧਾਨ ਅਰਮਿੰਦਰ ਸਿੰਘ ਰਾਜਾ ਬੜਿੰਗ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰਧਾਵਾ ਗੁਰਦਾਸਪੁਰ ਤੋਂ ਵਿਧਾਇਕ ਵਰਿੰਦਰ ਸਿੰਘ ਪਾੜਾ ਸਾਫਕਾ ਵਿਧਾਇਕ ਮिक्की ਡੋਗਰਾ இந்து ਵਾਲਾ ਪਵਨ ਆਦੀਆ ਸਾਮਸੁੰਦਰ ਅਰੋੜਾ ਗੁਰਸਰਨ ਸਿੰਘ ਦਾ ਦਾਵਾ ਅਤੇ ਹੋਰ ਸੀਨੀਅਰ ਆਗੂਆਂ ਨੇ ਸਮੂਹਿਤ ਕੀਤੀ ਜਿਨ੍ਹਾਂ ਦਾ ਸਵਾਗਤ ਸਰਬਜੋਤ ਸਿੰਘ ਸਾਬੀ ਦੀ ਅਗਵਾਈ ਵਿੱਚ ਮੁਕੇਰੀਆਂ ਦੇ ਸਮੂਹ ਆਗੂਆਂ ਸਹਿਬਾਨਾ ਵੱਲੋਂ ਕੀਤਾ ਗਿਆ ਲੋਕ ਮੁੱਦਿਆਂ ਤੇ ਵਿਚਾਰ ਚਰਚਾ ਅਤੇ ਪਵਿੱਕ ਦੀ ਨੀਤੀ ਤੈਅ ਕਰਨ ਲਈ ਰੱਖੇ ਗਏ ਇਸ ਜਨਤਕ ਇਕੱਠ ਦੌਰਾਨ ਆਗੂਆਂ ਸਹਿਬਾਨਾ ਵੱਲੋਂ ਪੰਜਾਬ ਸਰਕਾਰ ਤੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਤਿੱਖੇ ਸਬਦੀ ਹਮਲੇ ਵੀ ਕੀਤੇ ਗਏ ਅਤੇ ਸਰਕਾਰ ਨੂੰ ਹਰ ਫਰੰਟ ਤੇ ਫੇਲ ਦੱਸਿਆ ਗੱਲਬਾਤ ਰਾਹੀਂ ਸਰਬਜੋਤ ਸਿੰਘ ਸਾਬੀ ਵੱਲੋਂ ਸਮੁੱਚੀ ਲੀਡਰਸ਼ਿਪ 71 ਆਗੂਆਂ ਅਤੇ ਵਰਕਰਾਂ ਦਾ ਇਹ ਧੰਨਵਾਦ ਕਰਦੇ ਆਂ ਪਾਰਟੀ ਲਈ ਮਜ਼ਬੂਤੀ ਨਾਲ ਕੰਮ ਕਰਨ ਦੀ ਗੱਲ ਵੀ ਆਖੀ ਗਈ। ਉੱਥੇ ਹੀ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬਰਿੰਗ ਅਤੇ ਹੋਰ ਸਾਬੀ ਦੀ ਅਗਵਾਈ ਵਾਲੇ ਜਨਤਕ ਇਕੱਠ ਦੌਰਾਨ ਵੱਡੀ ਇੱਕ ਗਿਣਤੀ ਵਿੱਚ ਹਲਕਾ ਵਾਸੀਆਂ ਦੇ ਸ਼ਾਮਲ ਹੋਣ ਤੇ ਪਾਰਟੀ ਨੂੰ ਮਜ਼ਬੂਤੀ ਵੱਲ ਵਧਨ ਅਤੇ ਦੁਆਬੇ ਦੀਆਂ ਸਾਰੀਆਂ ਸੀਟਾਂ ਤੇ ਜਿੱਤ ਪ੍ਰਾਪਤ ਕਰਨ ਦੀ ਇਹ ਗੱਲ ਆਕੀ। ਬਾਕੀ ਤੁਸੀਂ ਵੀ ਦੇਖੋ ਪੰਜਾਬ ਨੇਸ਼ਨ نیوز ਤੋਂ ਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਅੱਜ ਅਸੀਂ ਇੱਥੇ ਆਏ ਸਾਂ ਜਿਹੜੀ ਸਾਭੀ ਜੀ ਨੇ ਅੱਜ ਦੀ ਕਰੇਲੀ ਰੱਖੀ ਸੀ ਔਰ ਇਹ ਵਿੱਚ ਸਾਰਿਆਂ ਨੇ ਸ਼ਮੂਲੀਅਤ ਕੀਤੀ ਹੈ ਔਰ ਬਹੁਤ سارے ਪਰਿਵਾਰ ਤੇ ਬਹੁਤ ਸਾਰੇ ਲੋਕ ਅੱਜ ਅਫੀਸ਼ੀਅਲ ਤੌਰ ਤੇ ਅਕਾਲੀ ਦਲ ਨੂੰ ਅਲਵੇ ਦਾ ਕਿ ਹੈ ਕਿ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਹੈ ਜਿਹਦੇ ਵਿੱਚ ਅਸੀਂ ਸਾਰੇ ਲੋਕ ਆਏ ਔਰ ਸਾਰਿਆਂ ਨੇ ਰੈਲੀ ਨੂੰ ਸਬੋਧਨ ਕੀਤਾ ਔਰ ਸਾਨੂੰ ਇਹ ਇਸ ਗੱਲ ਨਾਲ ਮਹਿਸੂਸ ਹੋਇਆ ਕਿ ਆਉਣ ਵਾਲੇ ਸਮੇਂ 'ਚ ਸ਼ਾਰਪੁਰ ਜ਼ਿਲ੍ਹੇ ਦੇ ਵਿੱਚ ਕਾਂਗਰਸ ਪਾਰਟੀ ਵੱਡੀ ਮਜ਼ਬੂਤੀ ਦੇ ਵੱਲ ਵਧੇਗੀ ਔਰ ਸਾਰੀਆਂ ਹੀ ਦੁਆਬੇ ਦੀਆਂ ਜਿਹੜੀਆਂ ਸ਼ਾਰਪੁਰ ਦੀਆਂ ਸੀਟਾਂ ਕਾਂਗਰਸ ਪਾਰਟੀ ਜਿੱਤੇ। ਵੋਟ ਚੋਰੀ 'ਚ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਰੈਲੀ ਰੱਖਣ ਜਾ ਰਹੇ ਹਾਂ। ਸਟੇਟ ਲੈਵਲ ਰੈਲੀ। ਪੂਰੇ ਦੇਸ਼ ਭਰ ਦੇ ਵਿੱਚ ਉਹ ਰੈਲੀਆਂ ਹੋ ਰਹੀਆਂ। ਜਿਸ ਪ੍ਰਕਾਰ ਲੋਕਤੰਤਰ ਦੀ ਹੱਤਿਆ ਔਰ ਕਨਸਟੀਟਿਊਸ਼ਨ ਦੀਆਂ ਤੱਜੀਆਂ ਉਡਾਈਆਂ ਜਾ ਰਹੀਆਂ। ਵੋਟ ਚੋਰੀ ਕਿਉਂਕਿ ਅੱਜ ਜਿਹੜੀਆਂ ਸਰਕਾਰਾਂ ਬਣੀਆਂ ਦੇਸ਼ ਦੇ ਅੰਦਰ ਦੋ ਵਾਰੀ ਸਰਕਾਰ ਵੋਟ ਚੋਰੀ ਨਾਲ ਬਣੀਆਂ ਔਰ ਹਰਿਆਣਾ ਤੁਸੀਂ ਮੱਧਿਆ ਪ੍ਰਦੇਸ਼ ਛੱਤੀਸਗੜ੍ਹ ਮਹਾਰਾਸ਼ਟਰ ਇਹ ਚੋਣਾਂ ਵੋਟ ਚੋਰੀ ਦੇ ਨਾਲ ਲੁੱਟੀਆਂ ਗਈਆਂ ਸਾਨੂੰ ਸ਼ੱਕ ਤਾਂ ਇਸ ਗੱਲ ਦਾ ਸੀਗਾ ਲੇਕਿਨ ਸਾਡੇ ਕੋਲੇ ਇਸ ਗੱਲ ਦੇ ਪ੍ਰੂਫ ਨਹੀਂ ਸੀ 11 ਸਾਲ ਅਸੀਂ ਇਸ ਗੱਲ ਦਾ ਇੰਤਜ਼ਾਰ ਕੀਤਾ ਔਰ ਪ੍ਰੂਫ ਦੇ ਸਮੇਤ ਰਾਹੁਲ ਗਾਂਧੀ ਨੇ ਆਦੀ 75 ਮਿੰਟਾਂ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਦਾ ਸਾਰਾ ਜੋ ਝੂਠਾਂ ਦਾ ਪਲੰਦਾ ਔਰ ਜੋ heira ਫੇਰੀ ਔਰ ਠੱਗੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤੀ ਉਹ ਦੁਨੀਆ ਦੇ ਸਾਹਮਣੇ ਬੀਜੇਪੀ ਦਾ ਚਿਹਰਾ ਔਰ ਪ੍ਰਧਾਨ ਮੰਤਰੀ ਦਾ ਚਿਹਰਾ ਨੰਗਾ ਕਰਨ ਦਾ ਕੰਮ ਰਾਹੁਲ ਗਾਂਧੀ ਨੇ ਕੀਤਾ ਸਾਡੀ ਰਣਨੀਤੀ ਆ ਅਸੀਂ ਦੇਸ਼ ਦੀ ਪਾਰਲੀਮੈਂਟ ਨਹੀਂ ਚੱਲਣ ਦਿੱਤੀ ਇਸੇ ਤਰ੍ਹਾਂ ਲੜਾਈ ਲੜਾਂਗੇ ਔਰ ਥੱਲੇ ਤੱਕ ਜਾਵਾਂਗੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ ਔਰ ਆਪਦੇ ਵਰਕਰਾਂ ਨੂੰ ਸੁਚੇਤ ਕਰਾਂਗੇ ਕਿ ਬੂਥਾਂ ਤੇ ਤਵੱਜੂ ਰੱਖੋ ਸੁਚੇਤ ਰਹੋ ਜਦੋਂ ਵੀ ਇਸ ਪ੍ਰਕਾਰ ਦੀ ਕੋਈ ਗੜਬੜ ਹੁੰਦੀ ਹੈ ਯਾਰ ਇੱਕ ਕਮਰੇ ਚ 80 ਵੋਟਾਂ ਬਣਾ ਦਿੱਤੀਆਂ ਗਈਆਂ ਇੱਕ ਬੰਦੇ ਰੀਆਂ 4 ਵੋਟਾਂ ਬਣਾ ਦਿੱਤੀਆਂ ਗਈਆਂ 6 ਨੰਬਰ ਫਾਰਮ ਤੇ ਨਵੀਂ ਵੋਟ ਬੰਦੀ ਹੈ 121 ਸਾਲਾਂ ਦੇ ਬੰਦੇ ਦੀ ਵੋਟ ਬਣਾ ਦਿੱਤੀ ਗਈ ਜਦਕਿ ਦੁਨੀਆ ਭਰ ਦੇ ਵਿੱਚ ਗਿਨੀਸ ਬੁੱਕ ਆਫ ਵਰਲਡ ਰਿਕਾਰਡ ਚ ਮੈਂਸ਼ਨ ਹੈ ਕਿ ਇਸ ਦੁਨੀਆ ਤੇ 115 ਸਾਲਾਂ ਤੋਂ ਵੱਡਾ ਕੋਈ ਜੀਵ ਜਿੰਦਾ ਹੀ ਨਹੀਂ 21 21 ਸਾਲਾਂ ਦੀ 121 ਸਾਲਾਂ ਦੀ ਵੋਟ ਪਾ ਦੇਤੀ। ਸੋ ਏਰੇ ਖਿਲਾਫ ਪੂਰਨ ਤੌਰ ਤੇ ਪੂਰੇ ਦੇਸ਼ ਦੇ ਵਿੱਚ ਆਉਣ ਵਾਲੇ ਸਮੇਂ ਚ ਅਰਗੇਟੇਸ਼ਨ ਪ੍ਰੋਗਰਾਮ ਚੱਲਣਗੇ। ਅੱਜ ਮੁਕੇ ਦੀਆਂ ਵਿਖੇ ਜਿਹੜਾ ਜਨਤਕ ਇਕੱਠ ਕਾਂਗਰਸ ਪਾਰਟੀ ਦਾ ਸੀ ਰੱਖਿਆ ਸੀ ਉਹ ਇਤਿਹਾਸਕ ਹੋ ਨਿਭੜਿਆ। ਮੈਂ ਸਮਝਦਾ ਜੇ ਇਸ ਤਰੀਕੇ ਦੇ ਨਾਲ ਇਲਾਕੇ ਦੀ ਸੰਗਤ ਨੇ ਸਹਿਯੋਗ ਕੀਤਾ ਹੈ ਮੇਰੇ ਕੋਲ ਲਫਜ਼ ਨਹੀਂ ਜਿਹਦੇ ਨਾਲ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ ਕਿਉਂਕਿ ਅੱਜ ਦੇ ਇਸ ਇਕੱਠ ਨੇ ਕਾਂਗਰਸ ਪਾਰਟੀ ਦੇ ਇਕੱਠ ਨੇ ਸਾਬਤ ਕਰ ਦਿੱਤਾ ਕਿ ਆਉਣ ਵਾਲਾ ਜਿਹੜਾ ਸਮਾਂ 27 ਦਾ ਲੋਕ ਮੌਜੂਦਾ ਸਰਕਾਰ ਤੋਂ ਕਿੰਨੇ ਅੱਕ ਚੁੱਕੇ ਆ ਤੇ ਆਉਣ ਵਾਲੀ 27 ਦੇ ਵਿੱਚ ਬੜਾ ਸਪਸ਼ਟ ਸੰਕੇਤ ਹੈ ਕਿ ਪੰਜਾਬ 'ਚ ਕਾਂਗਰਸ ਪਾਰਟੀ ਸਰਕਾਰ ਬਣ ਜਾ ਰਹੀ ਆ ਮੈਂ ਜਿੱਥੇ ਲੋਕਾਂ ਦਾ ਧੰਨਵਾਦ ਕਰਦਾ ਉਥੇ ਕਾਂਗਰਸ ਪਾਰਟੀ ਸਮੁੱਚੀ ਪੰਜਾਬ ਦੀ ਲੀਡਰਸ਼ਿਪ ਕਾਂਗਰਸ ਪਾਰਟੀ ਦੇ ਪ੍ਰਧਾਨ ਮਰਿੰਦਰ ਸਿੰਘ ਰਾਜਵੜਿੰਗ ਜੀ ਦਾ ਆਪਣੇ ਬਹੁਤ ਸਤਿਕਾਰਯੋਗ ਸਦਾ ਪ੍ਰਤਾਪ ਸਿੰਘ ਬਾਜਵਾ ਸਾਹਿਬ ਲੀਡਰ ਆਫ oppositon ਜੀ ਦਾ ਮੇਰੇ ਬਹੁਤ ਸਤਿਕਾਰਯੋਗ ਨੈਸ਼ਨਲ ਪਾਰਟੀ ਦੇ ਜਨਰਲ ਸੈਕਟਰੀ ਅਤੇ ਮੈਂਬਰ ਪਾਰਲੀਮੈਂਟ ਸਾਹਿਬ ਸੁਜਿੰਦਰ ਸਿੰਘ ਰੰਧਾਵਾ ਸਾਹਿਬ ਦਾ ਅਤੇ ਬਹੁਤ ਸਤਿਕਾਰਯੋਗ ਐਮਐਲਏ ਗੁਰਦਾਸਪੁਰ ਪਾੜਾ ਸਾਹਿਬ ਦਾ ਤੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਸਮੁੱਚੀ ਜਿਹੜੀ ਲੀਡਰਸ਼ਿਪ ਵੀ ਅੱਜ ਸਪੈਸ਼ਲ ਤੋਂ ਤੇ ਸਾਰੇ ਹਲਕੇ ਵਿੱਚ ਅੱਜ ਪਹੁੰਚੇ ਆ ਤੇ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੱਥੇ ਆ ਕੇ ਜਿੱਥੇ ਮੁਕੇਰੀਆਂ ਦੀ ਜਿਹੜੀ ਸੰਗਤ ਆ ਉਹਨਾਂ ਨੂੰ ਸੰਬੋਧਨ ਕੀਤਾ ਉਹਨਾਂ ਨੂੰ ਸੰਦੇਸ਼ ਦਿੱਤਾ ਤੇ ਜਿਹੜੇ ਜਿਹੜੇ ਮੇਰੇ ਸਾਥੀ ਸੀ ਉਹਨਾਂ ਨੇ ਯਕੀਨ ਦਿਵਾਇਆ ਕਾਂਗਰਸ ਪਾਰਟੀ ਨੂੰ ਵੀ ਆਉਣ ਵਾਲੀ ਚਤਾਈ ਦੇ ਵਿੱਚ ਕਾਂਗਰਸ ਪਾਰਟੀ ਨਾਲ ਡੱਟ ਕੇ ਪੂਰੀ ਚਟਾਨ ਵਾਂਗ ਖੜੇ ਹੋਣਗੇ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਮੂਲੀਅਤ ਵੀ ਕੀਤੀ ਹੈ ਪਾਰਟੀ ਦਾ ਪੱਲਾ ਵੀ ਫੜਿਆ ਉਹਨਾਂ ਬਾਰੇ ਕਿੰਨਿ ਚੀਜ਼ ਕੀਤੀ ਸੀ ਲੋਕੀ ਦੇਖੋ ਮੈਂ ਹਾਈ ਕਮਾਂਡ ਨਾਲ ਗੱਲ ਕੀਤੀ ਪਈ ਅਸੀਂ ਸ਼ਮੂਲੀਅਤ ਕਰਾਉਣੀ ਸ਼ਮੂਲੀਅਤ ਜਿੰਨੇ ਅੱਜ ਪੰਡਾਲ 'ਚ ਆ ਕੇ ਸੰਭਲੋ ਕਾਂਗਰਸ ਪਾਰਟੀ ਦੇ ਪੰਡਾਲ 'ਚ ਹਰੇ ਸ਼ਮੂਲੀਅਤ ਸੀ ਅੱਜ ਉਹਦੇ ਕਾਂਗਰਸ ਪਾਰਟੀ ਦੇ ਝੰਡੇ ਲੱਗੇ ਕਾਂਗਰਸ ਪਾਰਟੀ ਦੇ ਡੈਰੀ ਕੌਂਫਰੈਂਸ ਸੈਕਟਰੀ ਉਹ ਇੱਕ ਸਪੱਸ਼ਟ ਸੰਕੇਤ ਹੈ ਜਿੰਨੀ ਇਹ ਸੰਗਤ ਆਈ ਆ ਉਹ ਸਮਝੋ ਲੋ ਸਪੋਰਟ ਸਕੇਦਾ ਸਾਰਾ ਇਲਾਕਾ ਜਿਹੜਾ ਸਾਥੀ ਮੇਰੇ ಕಾಂಗ್ರೆਸ ਪਾਰਟੀ ਸਾਰੇ ਜੁਆਇਨ ਕਰ ਚੁੱਕੇ ਲੱਗਦਾ ਆਉਣ ਵਾਲੀ 2027 ਦੇ ਵਿੱਚ ಕಾಂಗ್ರೆਸ ਆਪਣਾ ਮੁਕੇਰੀਆਂ ਚੰਦਾਗਣਾ ਦੇਰੇ ਮੈਂ ਤੁਹਾਨੂੰ ਯਕੀਨ ਦਵਾਉਣਾ ਵੀ ਮੁਕੇਰੀਆਂ ਪੰਜਾਬ ਚੋਂ ਇੱਕ ਨੰਬਰ ಕಾಂಗ್ರೆਸ ਪਾਰਟੀ ਜੀ ਸੀਟ ਜਿੱਤੇਗੀ ਇੱਕ ਨੰਬਰ